ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਮਲਕੀਤ ਸਿੰਘ, ਜ਼ਿਲ੍ਹਾ ਫਾਜ਼ਿਲਕਾ ਤੋਂ। ਸਭ ਤੋਂ ਪਹਿਲਾਂ ਕਿਸਾਨ ਵੀਰੋ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅ, ਸਭ ਤੋਂ ਪਹਿਲਾਂ ਤੁਸੀਂ ਜੋ ਮੇਰਾ YouTube channel ਹੈ ਫਾਜ਼ਿਲਕਾ farming, ਉਸ ਨੂੰ ਲਾਈਕ ਔਰ ਸਬਸਕ੍ਰਾਈਬ ਕਰੋ, ਵਾਲਾ ਬਟਨ ਦਬ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਕਿਸਾਨ ਵੀਰੋ, ਅੱਜ ਚੌਦਾਂ ਜੂਨ ਦੋ ਹਜ਼ਾਰ ਚੌਵੀ ਹੈ ਤੇ ਅੱਜ ਆਪਾਂ ਤੁਹਾਨੂੰ ਆਪਣਾ ਇੱਕ ਨਵਾਂ ਖੇਤੀ ਮਾਡਲ ਜੋ ਮੇਰੇ ਵੱਲੋਂ ਤਿਆਰ ਕੀਤਾ ਗਿਆ, ਉਹ ਵਿਖਾ ਰਹੇ ਹਾਂ ਤੇ ਜਿਹਦਾ ਨਾਮ ਆਪਾਂ ਫਾਜ਼ਿਲਕਾ farming ਜਿਹੜਾ ਉਹ ਮਾਡਲ ਰੱਖਿਆ। ਤੇ ਇਹਦੇ ਵਿੱਚ ਆਪਾਂ ਜੰਗਲ ਦੇ ਸਿਧਾਂਤ ਨੂੰ ਲਾਗੂ ਕੀਤਾ ਤੇ ਪੂਰੇ ਇੱਕ ਏਕੜ ਦੇ ਵਿੱਚ ਆਪਾਂ ਇਹ ਖੇਤੀ ਮਾਡਲ ਬਣਾਇਆ, ਜਿਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਫਸਲਾਂ ਨੇ। ਇਹਦੇ ਵਿੱਚ ਕਿਸਾਨ ਵੀਰੋ, ਆਹ ਜਿਹੜੀ ਲਾਈਨ ਹੈ ਦੇਖੋ, ਆਹ ਦੋ ਲਾਈਨਾਂ ਗੰਨੇ ਦੀਆਂ ਨੇ ਤੇ ਇਹਦੇ ਵਿੱਚ ਦੇਸੀ ਗੁਆਰਾ ਹੈ। ਆ ਇਸ ਪਾਸੇ ਅਸੀਂ ਖਾਲੀ ਜਗ੍ਹਾ ਛੱਡੀ ਹੋਈ ਲਗਭਗ ਸੋਲਾਂ ਫੁੱਟ ਤੇ ਇਹਦੇ ਵਿੱਚ ਆਪਾਂ ਇਸ ਵੱਟ ਤੇ ਲੌਕੀ ਲਈ ਹੈ, ਉਸ ਵੱਟ ਤੇ ਆਪਾਂ ਜਿਹੜੀ ਹੈ ਸਾਹਮਣੇ ਕੱਦੂ ਲਿਆ। ਤਾਂ ਉਹਦੇ ਵਿੱਚ ਨਾਲ ਦੀ ਨਾਲ ਜਿਹੜੀ ਉਹ ਵੱਟ ਹੈ, ਉਹਦੇ ਵਿੱਚ ਹਲਦੀ ਵੀ ਹੈ, ਕਿਉਂਕਿ ਉਹ ਨਹਿਰੀ ਪਾਣੀ ਦਾ ਆਪਾਂ ਨਾਲ ਖਾਲਾ ਬਣਾਇਆ ਹੋਇਆ ਤੇ ਨਾਲੇ ਆਪਾਂ ਪਾਣੀ ਲਾ ਰਹੇ ਹਾਂ। ਆਹ ਆਪਾਂ ਵਿੱਚ ਮੱਕੀ ਲਾਈ ਹੋਈ ਹੈ ਛੱਲੀਆਂ ਵਾਸਤੇ ਤੇ ਇਸ ਤਰੀਕੇ ਨਾਲ ਆਪਾਂ ਡੰਡੇ ਦੇ ਉੱਪਰ ਜਿਹੜੇ ਹੈ ਉਹ ਕਰੇਲਿਆਂ ਨੂੰ ਚੜਾਇਆ ਹੋਇਆ ਹੈ। ਤਾਂ ਮੇਰਾ ਇਹ ਖੇਤੀ ਮਾਡਲ ਬਣਾਉਣ ਦਾ ਮਕਸਦ ਸੀਗਾ ਵੀ ਅਸੀਂ ਝੋਨੇ ਕਣਕ ਦੇ ਚੱਕਰ ਵਿੱਚ ਪਏ ਹੋਏ ਹਾਂ, ਤਾਂ ਇਹਦੇ ਵਿੱਚ ਪਾਣੀ ਦੀ ਵੀ ਬਹੁਤ ਜ਼ਿਆਦਾ ਖਪਤ ਹੈ, ਤਾਂ ਅਸੀਂ ਇਸ ਤੋਂ ਬਾਹਰ ਆਉਣ ਦੀ ਕੋਸ਼ਿਸ਼ ਕਰੀਏ। ਮੈਂ ਸਾਰਾ ਇਹਦਾ ਹਿਸਾਬ ਕਿਤਾਬ ਰੱਖ ਰਿਹਾ ਔਰ ਤੁਹਾਨੂੰ ਦੱਸਾਂਗਾ ਵੀ ਇਹਦੇ ਵਿੱਚ ਆਪਾਂ ਨੂੰ ਕੀ ਜਿਹੜਾ ਝੋਨੇ ਦੇ ਕਣਕ ਦੇ ਮੁਕਾਬਲੇ ਜ਼ਿਆਦਾ ਪ੍ਰੋਫਿਟ ਕਿੰਨਾ ਹੋਇਆ, ਵੱਧ ਹੋਇਆ ਜਾਂ ਘੱਟ ਹੋਇਆ, ਤਾਂ ਉਸ ਹਿਸਾਬ ਨਾਲ ਆਪਾਂ ਇਹਦੇ 'ਤੇ ਅੱਗੇ ਹੋਰ ਕੰਮ ਕਰਾਂਗੇ। ਤਾਂ ਆਹ ਕਿਸਾਨ ਵੀਰੋ, ਇਹਦੇ ਵਿੱਚ ਲੈ ਜਿਹੜੀ ਹੈ ਦੋ ਲਾਈਨਾਂ ਜਿਹੜੀਆਂ ਨੇ, ਇਹਨਾਂ ਦੀ ਦੂਰੀ ਜਿਹੜੀ ਹੈ ਲਗਭਗ ਚਾਰ ਫੁੱਟ ਦੇ ਕਰੀਬ, ਚਾਰ ਸਾਢੇ ਚਾਰ ਫੁੱਟ ਦੇ ਕਰੀਬ ਹੈ। ਤੇ ਉਸ ਤੋਂ ਬਾਅਦ ਜਿਹੜੀ ਹੈ ਅ, ਜਿਵੇਂ ਤੁਸੀਂ ਆਹ ਵੇਖ ਰਹੇ ਹੋ, ਆਹ ਜਿਹੜੇ ਕਰੇਲੇ ਵਾਲੀ ਵੱਟ ਹੈ, ਠੀਕ ਹੈ, ਇਹ ਕਰੇਲੇ ਵਾਲੀ ਵੱਟ ਹੈ। ਇਸ ਲਾਈ ਇਸ ਗੰਨੇ ਦੀ ਲਾਈਨ ਤੋਂ ਦੋ ਲਾਈਨਾਂ ਤੋਂ ਬਾਅਦ ਦੂਜੀ ਗੰਨੇ ਤੋਂ ਦੋ ਲਾਈਨਾਂ ਨੇ, ਇਹਨਾਂ ਦੀ ਦੂਰੀ ਲਗਭਗ ਇੱਕ ਸੌ ਨੌਂ ਇੰਚ ਦੇ ਕਰੀਬ ਹੈ, ਕਹਿਣ ਦਾ ਮਤਲਬ ਨੌਂ ਫੁੱਟ ਦੇ ਕਰੀਬ ਹੈ। ਤਾਂ ਇਸ ਲਾਈਨ ਦੇ ਵਿੱਚ ਆਹ ਦੋ ਲਾਈਨਾਂ ਫਿਰ ਗੰਨੇ ਦੀਆਂ ਆ ਗਈਆਂ। ਤਾਂ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਇਸ ਗੰਨੇ ਤੋਂ ਚਾਰ ਫੁੱਟ ਦੀ ਦੂਰੀ ਤੇ ਜਿਹੜਾ ਆਹ ਦੋ ਲਾਈਨਾਂ ਕਪਾਹ ਦੀਆਂ ਬੀਜੀਆਂ ਹੋਈਆਂ ਨੇ। ਤੁਸੀਂ ਵੇਖੋ, ਹਜੇ ਤੱਕ ਕਿਸਾਨ ਵੀਰਾਂ ਦੀ ਕਪਾਹ ਉੱਗ ਹੀ ਰਹੀ ਹੈ ਤੇ ਆਪਣੀ ਜਿਹੜੀ ਕਪਾਹ ਹੈ ਉਹਨੇ ਕਿੱਡਾ ਕਿੰਨਾ ਕੱਦ ਕਰ ਲਿਆ। ਆਹ ਦੋ ਲਾਈਨਾਂ ਬਿਲਕੁਲ ਜਿਹੜੀ ਹੈ ਇਹਦੀ ਸ- ਆਪਾਂ ਕਿਨਾਰਿਆਂ ਦੇ ਉੱਪਰ ਬਿਲਕੁਲ ਕਪਾਹ ਬੀਜੀ ਹੈ। ਤਾਂ ਇਹਨੂੰ ਉੱਤੇ ਲਾਉਣ ਦਾ ਮਕਸਦ ਇਹੀ ਹੈ ਕਿ ਫਸਲ ਨੂੰ ਪਾਣੀ ਨਹੀਂ, ਫਸਲ ਨੂੰ ਨਮੀ ਚਾਹੀਦੀ ਹੁੰਦੀ ਹੈ। ਨਮੀ ਫਸਲ ਦੀ ਮਿੱਤਰ ਹੈ, ਪਾਣੀ ਫਸਲ ਦਾ ਜੋ ਦੁਸ਼ਮਣ ਹੈ। ਅਸੀਂ ਪਾਣੀ ਤੋਂ ਬਚਣਾ ਹੈ। ਮੇਰੇ ਕਹਿਣ ਦਾ ਮਤਲਬ ਪਾਣੀ ਘੱਟ ਲਾਉਣਾ ਹੈ। ਫਸਲ ਨੂੰ ਸਿਰਫ ਸਿੱਲ ਚਾਹੀਦੀ ਹੁੰਦੀ ਹੈ, ਤਾਂ ਉਹਦੇ ਨਾਲ ਇਹ ਜਿਹੜੀ ਹੈ ਬਹੁਤ ਵਧੀਆ ਜਿਹੜੀ ਹੈ ਉਹ ਗਰੋਥ ਕਰਦੀ ਹੈ। ਉਸ ਤੋਂ ਬਾਅਦ ਆਹ ਦੋ ਲਾਈਨਾਂ ਫਿਰ ਗੰਨੇ ਦੀਆਂ ਆ ਗਈਆਂ ਤੇ ਇਸੇ ਬੈੱਡ ਦੇ ਉੱਪਰ ਆਪ- ਆਪਾਂ ਗੁਆਰਾ ਬੀਜਿਆ ਹੋਇਆ। ਫਿਰ।
ਆਹ ਮੱਕੀ ਵਾਲੀ ਲਾਈਨ ਆ ਗਈ। ਤਾਂ ਇੱਥੇ ਆਪਣੇ ਟਿੰਡੇ ਸੀਗੇ ਜਿਹੜੇ ਹੁਣ ਲਗਭਗ ਖਤਮ ਹੋ ਗਏ ਨੇ ਤੇ ਚੰਗਾ ਰੇਟ ਆਪਾਂ ਨੂੰ ਦੇ ਕੇ ਗਏ ਨੇ, ਚੰਗੀ ਇਹਦੇ ਤੋਂ ਆਪਾਂ ਨੂੰ ਆਮਦਨ ਹੋਈ ਹੈ। ਲਗਭਗ ਪੰਜਾਹ ਤੋਂ ਸੱਠ ਰੁਪਏ ਕਿੱਲੋ ਆਪਾਂ ਆਪ ਆਪਦਾ ਜਿਹੜਾ ਸੇਲ ਕਾਊਂਟਰ ਹੈ ਉਹਦੇ 'ਤੇ ਕੀਤੇ ਨੇ। ਤਾਂ ਇੱਕ ਹੋਰ ਤੁਹਾਨੂੰ ਬੜੀ ਵੱਡੀ ਗੱਲ ਦੱਸਾਂਗਾ ਕਿਸਾਨ ਵੀਰੋ, ਇਹਦੇ ਵਿੱਚ ਆਪਾਂ ਕਿਸੇ ਤਰ੍ਹਾਂ ਦਾ ਵੀ ਕੋਈ ਰਸਾਇਣਿਕ ਜ਼ਹਿਰ ਨਹੀਂ ਵਰਤਿਆ, ਰੂੜੀ ਦੀ ਖਾਦ ਵਰਤੀ ਹੈ, ਕਿਉਂਕਿ ਆਪਾਂ ਪਰਾਲੀ ਨੂੰ ਕਦੇ ਵੀ ਅੱਗ ਨਹੀਂ ਲਾਉਂਦੇ। ਉਹਦੇ ਕਰਕੇ ਜ਼ਮੀਨ ਦੇ ਵਿੱਚ ਜਿਹੜੀ ਹੈ ਉਹ ਤਾਕਤ ਜਿਹੜੀ ਹੈ ਉਹ ਬਹੁਤ ਵਧੀਆ ਸੀ ਤੇ ਨਾ ਹੀ ਕਿਸੇ ਕੀਟਨਾਸ਼ਕ ਦੀ ਲੋੜ ਆਪਾਂ ਨੂੰ ਪਈ ਹੈ, ਕਿਉਂਕਿ ਜੰਗਲ ਦਾ ਸਿਧਾਂਤ ਹੈ ਇਹਦੇ ਵਿੱਚ। ਤਾਂ ਕਿਉਂਕਿ ਇੱਕ ਕੀਟ ਦੂਜੇ ਕੀਟ ਨੂੰ ਖਾ ਰਿਹਾ, ਤਾਂ ਇੱਕ ਜਿਹੜਾ ਫੂਡ ਦਾ ਚੇਨ ਸਰਕਲ ਹੁੰਦਾ ਉਹ ਇਹਦੇ ਵਿੱਚ ਹੈ। ਤਾਂ ਆਹ ਇੱਕ ਲਾਈਨ ਆਪਣੀ ਜਿਹੜੀ ਹੈ ਇਹ ਹਰੀ ਮਿਰਚ ਦੀ ਹੈ। ਆਹ ਵੇਖੋ, ਮਿਰਚਾਂ ਦਾ ਵੀ ਇਸ ਵਾਰੀ ਹੁਣ ਰੇਟ ਚੰਗਾ ਹੈ। ਆਹ ਇੱਕ ਲਾਈਨ ਫਿਰ ਕਪਾਹ ਦੀ ਹੈ ਤੇ ਆਹ ਫਿਰ ਨਾਲ ਦੀ ਨਾਲ ਜਿਹੜੀ ਹੈ ਆਹ ਮੱਕੀ ਆ ਗਈ, ਆਹ ਮੱਕੀ ਹੈ ਤੇ ਆਹ ਫਿਰ ਦੋ ਲਾਈਨਾਂ ਗੰਨੇ ਦੀ ਆ ਗਈਆਂ। ਤੇ ਆਹ ਕਿਸਾਨ ਵੀਰੋ ਆਪਾਂ ਤੋਰੀ ਫਿਰ ਬਾਂਸਾਂ ਦੇ ਉੱਪਰ ਜਿਹੜੀ ਚੜਾਈ ਹੋਈ ਹੈ ਤੇ ਤੋਰੀ ਦਾ ਰੇਟ ਵੀ ਚੰਗਾ ਹੈ, ਲਗਭਗ ਪੰਜਾਹ ਤੋਂ ਆਪਾਂ ਚਾਲੀ ਰੁਪਏ ਤੋਂ ਲੈ ਕੇ ਸੱਠ ਰੁਪਏ ਤੱਕ ਇਹ ਸੇਲ ਕੀਤੀ ਹੈ। ਬਿਲਕੁਲ ਲੰਮੀ ਲਾਈਨ ਹੈ, ਇਹ ਡੰਡਿਆਂ ਦੇ ਉੱਪਰ ਚੜ੍ਹੀ ਹੋਈ ਹੈ। ਫਿਰ ਉਸ ਤੋਂ ਬਾਅਦ ਦੋ ਜਿਹੜਾ ਦੋ ਲਾਈਨਾਂ ਗੰਨਾ, ਫਿਰ ਇਹਦੇ ਦੇ ਵਿੱਚ ਇੱਕ ਗੰਨੇ ਤੋਂ ਦੂਜੇ ਗੰਨੇ ਦੀ ਲਾਈਨ ਦੇ ਵਿੱਚ ਜਿਹੜੀ ਦੂਰੀ ਹੈ ਉਹ ਨੌ ਫੁੱਟ ਹੈ। ਇਹਨਾਂ ਵਾਂਸਾਂ ਦੇ ਉੱਪਰ ਆਪਾਂ ਗੁਆਰ ਆਪਣੇ ਖੀਰਾ ਲਿਆ ਸੀਗਾ ਤੇ ਖੀਰਾ ਵੀ ਆਪਾਂ ਨੂੰ ਚੰਗਾ ਰੇਟ ਦੇ ਗਿਆ। ਤੇ ਖੀਰੇ ਦੀਆਂ ਵੱਲਾਂ ਨੂੰ ਅਸੀਂ ਬਾਹਰ ਨਹੀਂ ਕੱਢਿਆ, ਇਹਦੇ ਵਿੱਚੋਂ ਕੁਛ ਵੀ ਬਾਹਰ ਨਹੀਂ ਕੱਢਣਾ। ਜਿੰਨਾ ਵੀ ਜੋ ਇਹਦੀ ਵੇਸਟਿੰਗ ਹੁੰਦੀ ਹੈ ਉਹਨੂੰ ਇਸ ਤਰ੍ਹਾਂ ਗੰਨੇ ਦੀਆਂ ਅਸੀਂ ਲਾਈਨਾਂ ਵਿੱਚ ਪਾ ਦਿੰਦੇ ਹਾਂ ਤੇ ਉੱਪਰੋਂ ਮਿੱਟੀ ਪਾ ਕੇ ਇਹਨੂੰ ਜਦੋਂ ਗੰਨੇ ਨੂੰ ਮਿੱਟੀ ਚੜਾਵਾਂਗੇ ਤਾਂ ਇਹ ਥੱਲੇ ਮਲਚ ਹੋ ਜਾਣਗੀਆਂ, ਤਾਂ ਇਹ ਥੱਲੇ ਗਲ ਕੇ ਰਸਾਇਣਿਕ ਖਾਦ ਦਾ ਕੰਮ ਕਰਨਗੀਆਂ, ਜੈਵਿਕ ਖਾਦ ਦਾ ਕੰਮ ਕਰਨਗੀਆਂ। ਤਾਂ ਕਿਉਂਕਿ ਇਹਦੇ 'ਚ ਆਪਾਂ ਖੀਰਾ ਲੈ ਚੁੱਕੇ ਹਾਂ ਤੇ ਵੰਗਾ ਜਿਹੜਾ ਆਹ ਵੱਲਾਂ ਆਪਾਂ ਵੰਗੇ ਦੀਆਂ ਲਾਈਆਂ ਹੋਈਆਂ ਨੇ, ਇਸ ਤੋਂ ਬਾਅਦ ਆਪਾਂ ਇਹਨਾਂ 'ਤੇ ਵੰਗਾ ਲਾਵਾਂਗੇ ਤੇ ਨਾਲ ਜਿਹੜਾ ਆਪਾਂ ਆ ਫਿਰ ਅੱਗੇ ਲੈਣ ਇੱਕ ਮੱਕੀ ਦੀ ਆ ਗਈ। ਮੱਕੀ ਤੋਂ ਬਾਅਦ ਇਹਦੇ ਵਿੱਚ ਆਪਾਂ ਕਿਸਾਨ ਵੀਰੋ ਫਿਰ ਆ ਮਿਰਚਾਂ ਆ ਗਈਆਂ ਤੇ ਮਿਰਚਾਂ ਤੋਂ ਬਾਅਦ ਫਿਰ ਅੱਗੇ ਭਿੰਡੀ ਆ ਗਈ। ਤਾਂ ਕਿਸਾਨ ਵੀਰੋ ਇਹਦੇ ਵਿੱਚ ਵੇਖੋ ਤੁਸੀਂ ਆਪਾਂ ਕਿੰਨੀਆਂ ਫਸਲਾਂ ਲੈ ਲਈਆਂ। ਧਨੀਆ ਸੀਗਾ ਇਹਦੇ ਵਿੱਚ, ਧਨੀਆ ਆਪਾਂ ਵੇਚ ਚੁੱਕੇ ਹਾਂ ਤੇ ਆ ਵੇਖੋ ਇਹ ਭਿੰਡੀ ਆ ਗਈ। ਤਾਂ ਕਿਸਾਨ ਵੀਰੋ ਤੁਸੀਂ ਵੇਖੋ ਆਪਾਂ ਕਿੰਨੀਆਂ ਫਸਲਾਂ ਇਹਦੇ ਵਿੱਚ ਲੈ ਰਹੇ। ਗੰਨੇ ਦੇ ਨਾਲ ਗੰਨਾ ਇੱਕ ਆਪਣੀ ਐਫ ਡੀ ਦਾ ਜਾਂ ਸਿਕਿਉਰ ਫਸਲ ਦਾ ਕੰਮ ਕਰੇਗਾ। ਗੰਨੇ ਦੇ ਨਾਲ ਆਪਾਂ ਭਿੰਡੀ ਲੈ ਰਹੇ ਹਾਂ, ਭਿੰਡੀ ਦੇ ਨਾਲ ਆਪਾਂ ਇਸ ਤੋਂ ਬਾਅਦ ਮਿਰਚ ਲੈ ਲਈ, ਧਨੀਆ ਲੈ ਲਿਆ, ਗੁਆਰਾ ਜੋ ਛੋਟਾ ਗੁਆਰਾ ਜਾਂ ਵੱਡੀ ਗੁਆਰੇ ਦੀ ਕਿਸਮ ਉਹ ਲੈ ਲਈ, ਤੋਰੀ ਲੈ ਲਈ, ਤੋਰੀ ਵੀ ਆਪਾਂ ਇਹਦੇ 'ਚ, ਟਿੰਡੇ ਵੀ ਆਪਾਂ ਲੈ ਰਹੇ ਹਾਂ, ਲੌਕੀ ਲੈ ਰਹੇ ਹਾਂ, ਕੱਦੂ ਲੈ ਰਹੇ ਹਾਂ, ਸਾਈਡਾਂ 'ਤੇ ਹਲਦੀ ਹੈ, ਕਪਾਹ ਲੈ ਰਹੇ ਹਾਂ ਤੇ ਕੁਛ ਬੂਟੇ ਆਪਣੇ ਸ਼ਿਮਲਾ ਮਿਰਚ ਦੇ ਨੇ, ਮੱਕੀ ਆਪਾਂ ਛੱਲੀਆਂ ਵਾਲੀ ਲੈ ਰਹੇ ਹਾਂ। ਤਾਂ ਮੂੰਗਫਲੀ ਵੀ ਇਹਦੇ ਵਿੱਚ ਬੀਜੀ ਹੋਈ ਹੈ, ਤਾਂ ਉਹ ਆਪਾਂ ਘਰ ਦੇ ਖਾਣ ਲਈ ਆਪਣੀ ਮੂੰਗਫਲੀ ਹੋ ਜਾਊਗੀ। ਤਾਂ ਕਿਸਾਨ ਨੂੰ ਮੇਰਾ ਇਹ ਖੇਤੀ ਮਾਡਲ ਬਣਾਉਣ ਦਾ ਇਹੀ ਮਕਸਦ ਸੀ ਵੀ ਕਿਸਾਨ ਨੂੰ ਬਾਜ਼ਾਰ 'ਤੇ ਘੱਟ ਡਿਪੈਂਡ ਹੋਣਾ ਪਵੇ ਤੇ ਇਹ ਜਿੱਥੇ ਆਪਣੀ ਆਮਦਨ ਦਾ ਸੋਰਸ ਬਣ ਰਿਹਾ ਹੈ, ਤਾਂ ਨਾਲ ਦੀ ਨਾਲ ਜਿਹੜਾ ਹੈ ਆਪਣੇ ਘਰ ਦੇ ਖਰਚੇ ਨੇ ਜਾਂ ਸਬਜ਼ੀਆਂ ਆਪਣੀਆਂ ਖਾਣ ਨੂੰ ਆਪਦੀਆਂ ਹੋ ਗਈਆਂ, ਸਾਨੂੰ ਬਾਜ਼ਾਰ ਜਾਣ ਦੀ ਲੋੜ ਨਹੀਂ ਪਈ। ਬਾਕੀ ਹੋਰ ਜੋ ਜਾਣਕਾਰੀ ਹੈ ਉਹ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ, ਕਿਉਂਕਿ ਵੀਡੀਓ ਲੰਮੀ ਹੋ ਚੱਲੀ ਹੈ ਤੇ ਕਿਸਾਨ ਵੀਰੋ, ਤੁਸੀਂ ਲੰਮੀ ਵੀਡੀਓ ਨੂੰ ਪਸੰਦ ਨਹੀਂ ਕਰਦੇ। ਆ ਵੇਖੋ, ਇੱਥੇ ਇਸ ਤਰੀਕੇ ਨਾਲ ਆਪਾਂ ਵਿੱਚ ਆਹ ਮੂੰਗਫਲੀ ਦਾ ਬੂਟਾ ਹੈ, ਮੂੰਗਫਲੀ ਵੀ ਬੀਜੀ ਹੋਈ ਹੈ। ਵੀਡੀਓ ਦੇਖਣ ਲਈ ਕਿਸਾਨ ਵੀਰੋ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।